ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਤਕਨੀਕੀ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਸੋ ਅੱਜ ਦਾ ਸਾਡਾ ਵਿਸ਼ਾ ਹੈ ਕਿ ਕਣਕ ਦੀ ਫਸਲ ਦੇ ਵਿੱਚ ਗੁਲਾਬੀ ਸੁੰਡੀ ਦੀ ਰੋਕਥਾਮ ਕਿਵੇਂ ਕਰੀਏ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ Punjab ਦੇ ਵਿੱਚ ਤਕਰੀਬਨ 35 ਲੱਖ ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ, ਜਿਹੜੀ ਕਿ ਸਾਡੇ Punjab ਦੀ ਮੁੱਖ ਫਸਲ, ਹਾੜ੍ਹੀ ਦੀ ਮੁੱਖ ਫਸਲ ਹੈ। ਇਸੇ ਤਰ੍ਹਾਂ ਜੇਕਰ ਜ਼ਿਲ੍ਹਾ ਫਰੀਦਕੋਟ ਦੀ ਗੱਲ ਕਰੀਏ, ਤਕਰੀਬਨ 1,17,000 ਹੈਕਟੇਅਰ ਰਕਬੇ ਦੇ ਵਿੱਚ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ। ਕਿਸਾਨ ਸਾਥੀਓ, ਇਹ ਗੁਲਾਬੀ ਸੁੰਡੀ ਤੋਂ ਘਬਰਾਉਣ ਦੀ ਨਹੀਂ ਹੈ, ਇਹਦੇ ਸਮੇਂ ਸਿਰ ਸਿਫਾਰਿਸ਼ਸ਼ੁਦਾ ਤਕਨੀਕਾਂ ਵਰਤ ਕੇ ਇਲਾਜ ਕਰਨ ਦੀ ਜ਼ਰੂਰਤ ਹੈ। ਕਿਉਂਕਿ ਜਦੋਂ ਵੀ ਅਸੀਂ ਕਿਸਾਨਾਂ ਨਾਲ ਗੱਲ ਕਰਦੇ ਹਾਂ ਵੀ ਝੋਨੇ ਦੀ ਪਰਾਲੀ ਨੂੰ ਵਿੱਚ ਖੇਤਾਂ ਦੇ ਵਿੱਚ ਹੀ ਸਾਂਭ ਕੇ ਕਣਕ ਦੀ ਬਿਜਾਈ ਜਿਹੜੀ ਆ ਉਹ ਸੁਪਰ ਸੀਡਰ ਨਾਲ, ਹੈਪੀ ਸੀਡਰ ਨਾਲ, ਸਮਾਰਟ ਸੀਡਰ ਨਾਲ ਜਾਂ ਸਰਫੇਸ ਸੀਡਰ ਮਲਚਿੰਗ ਟੈਕਨੀਕ ਨਾਲ ਕੀਤੀ ਜਾਵੇ, ਤਾਂ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਕਿ ਇਹਦੇ ਵਿੱਚ ਗੁਲਾਬੀ ਸੁੰਡੀ ਬਹੁਤ ਪੈਂਦੀ ਆ। ਕਿਸਾਨ ਵੀਰੋ, ਇਹ ਇੱਕ ਡਰ ਆ, ਵਹਿਮ ਆ, ਸ਼ੰਕਾ ਵਾ ਵੀ ਇੱਕ ਗੁਲਾਬੀ ਸੁੰਡੀ ਪਏਗੀ, ਕਿਉਂਕਿ ਇਹ ਗੁਲਾਬੀ ਸੁੰਡੀ ਬਹੁਤੀ ਨਵੀਂ ਨਹੀਂ ਸਾਡੇ ਵਾਸਤੇ ਹੈਗੀ। ਇਹ ਝੋਨੇ ਦੇ ਵਿੱਚ ਵੀ, ਮੱਕੀ ਦੇ ਵਿੱਚ ਵੀ, ਜਵਾਰ ਵਿੱਚ ਵੀ, ਬਾਜਰੇ ਵਿੱਚ ਵੀ ਜਿਹੜਾ ਅਟੈਕ ਕਰਦੀ ਹੈ। ਜੇਕਰ ਆਪਾਂ ਪਿੱਛੇ ਝਾਤ ਮਾਰੀਏ ਤੇ 2009 ਤੋਂ ਪਹਿਲਾਂ ਸਾਡੇ ਝੋਨੇ ਵਿੱਚ ਤੇ ਬਾਸਮਤੀ ਦੇ ਵਿੱਚ ਚਿੱਟੀਆਂ ਮੁੰਜਰਾਂ ਬਹੁਤ ਨਿਕਲਦੀਆਂ ਸੀਗੀਆਂ। ਉਹ ਇਸੇ ਕਾਰਨ ਸੀ ਕਿ ਉਹ 'ਤੇ ਗੁਲਾਬੀ ਸੁੰਡੀ ਬਹੁਤ ਸੀ। ਤੇ 2009 ਤੋਂ ਬਾਅਦ ਜਦੋਂ ਸਾਡਾ ਝੋਨਾ ਜਿਹੜਾ ਵਾ ਉਹ 10 ਜੂਨ ਤੋਂ ਬਾਅਦ ਲੱਗਣਾ ਸ਼ੁਰੂ ਹੋ ਗਿਆ, ਤਾਂ ਉਹ ਤਕਰੀਬਨ ਖਤਮ ਹੀ ਹੋ ਗਿਆ। ਸੋ ਉਹਦੇ ਵਿੱਚ ਸਾਨੂੰ ਬਹੁਤੀਆਂ ਦਵਾਈਆਂ, ਕੀਟਨਾਸ਼ਕ ਪਾਉਣ ਦੀ ਜ਼ਰੂਰਤ ਨਹੀਂ ਪਈ। ਜੇਕਰ ਅੱਜ ਦੇ ਹਾਲਾਤ ਦੇਖੀਏ ਤਾਂ ਸਾਡੀ ਝੋਨੇ ਅਤੇ ਬਾਸਮਤੀ ਦੀ ਫਸਲ ਜਿਹੜੀ ਆ ਬਹੁਤ ਵਧੀਆ ਖੜ੍ਹੀ ਆ। ਕਿਤੇ ਵੀ ਕਿਸੇ ਵੀ ਥਾਂ ਦੇ ਉੱਤੇ ਕੋਈ ਸੁੰਡੀ ਜਿਹੜੀ ਆ ਉਹ ਦਿਖਾਈ ਨਹੀਂ ਦਿੱਤੀ। ਜਿੱਥੇ ਅਗੇਤੀ ਬਾਸਮਤੀ ਬੀਜੀ ਸੀ ਤੇ ਉਹਦੇ ਵਿੱਚ ਝੰਡਾ ਰੋਗ ਨਿਕਲਿਆ ਸੀ, ਪੈਰਾਂ ਦੇ ਗਲਣ ਦਾ ਰੋਗ ਆਇਆ ਸੀਗਾ, ਤੇ ਉਹਦੇ ਵਿੱਚ ਬੂਟੇ ਜਿਹੜੇ ਸੀ ਉੱਪਰ ਉੱਚੇ ਹੋ ਗਏ ਸੀ। ਉੱਥੇ ਜ਼ਰੂਰ ਹੈ ਕਿ ਉੱਥੋਂ ਕੁਝ ਬੱਗੀ, ਕੁਝ ਚਿੱਟੀਆਂ ਮੁੰਜਰਾਂ ਦਿਖਾਈ ਦੇਣਗੀਆਂ, ਪਰ ਜਦੋਂ ਅਸੀਂ ਉਸ ਮੁੰਜਰ ਨੂੰ ਬਾਹਰ ਪੁੱਟ ਕੇ ਦੇਖੀਏ ਤਾਂ ਉਹ ਨਿਕਲੇਗੀ ਨਹੀਂ। ਜੇਕਰ ਗੁਲਾਬੀ ਸੁੰਡੀ ਦੀ ਉਹਦੇ ਵਿੱਚ ਅਟੈਕ ਹੋਵੇ ਤਾਂ ਜੇਕਰ ਅਸੀਂ ਉਹ ਜਿਹੜੀ ਚਿੱਟੀ ਮੁੰਜਰ ਆ ਉਹਨੂੰ ਬਾਹਰ ਕੱਢੀਏ ਤਾਂ ਉਹ ਆਰਾਮ ਨਾਲ ਬਾਹਰ ਨਿਕਲ ਆਉਂਦੀ ਆ। ਸੋ ਜੇਕਰ ਬਾਸਮਤੀ ਤੇ ਝੋਨੇ ਵਿੱਚ ਗੁਲਾਬੀ ਸੁੰਡੀ ਨਹੀਂ ਹੈਗੀ ਤਾਂ ਫਿਰ ਕਣਕ ਦੇ ਖੇਤਾਂ ਵਿੱਚ ਵੀ ਨਹੀਂ ਆਏਗੀ। ਕਿਉਂਕਿ ਜੇਕਰ ਅਸੀਂ ਜੀਵਨ ਚੱਕਰ ਦੀ ਗੱਲ ਕਰੀਏ ਤਾਂ ਇਹ ਗੁਲਾਬੀ ਸੁੰਡੀ ਆ, ਜੇਕਰ ਉਹਦੇ ਵਿੱਚ ਝੋਨੇ ਵਿੱਚ ਤੇ ਬਾਸਮਤੀ ਦੇ ਵਿੱਚ ਹੋਏਗੀ ਤਾਂ ਹੀ ਉਹਦੇ ਵਿੱਚ ਆਏਗੀ। ਕਿਉਂਕਿ ਜਦੋਂ ਆਪਾਂ ਕਟਾਈ ਝੋਨੇ ਤੇ, ਜੇਕਰ ਕੋਈ ਝੋਨੇ ਤੇ ਬਾਸਮਤੀ ਦੀ ਕਟਾਈ ਕਰਦੇ ਹਾਂ ਤਾਂ ਜਿਹੜੀ ਗੁਲਾਬੀ ਸੁੰਡੀ ਹੁੰਦੀ ਆ ਉਹ ਪਿਊਪਲ ਸਟੇਜ ਵਿੱਚ ਜਾ ਕੇ ਆਪਣੇ ਖੇਤਾਂ ਦੇ ਵਿੱਚ ਮਿੱਟੀ ਦੇ ਵਿੱਚ ਤੇ ਪਰਾਲੀ ਦੇ ਵਿੱਚ ਰਹਿੰਦੀ ਹੈ।
ਜਦੋਂ ਉਹਨੂੰ ਮੌਸਮ ਚੰਗਾ ਮਿਲਦਾ ਵਾ, ਅਨੁਕੂਲ ਮਿਲਦਾ ਵਾ, ਤਾਂ ਉਹ ਬਾਹਰ ਆ ਜਾਂਦੀ ਆ। ਤੇ ਬਜੇਤਰ ਕਣਕ ਦੀ ਬਿਜਾਈ ਤੋਂ ਕੋਈ 20-25 ਦਿਨਾਂ ਬਾਅਦ ਉਹਦੇ ਵਾਸਤੇ ਜਿਹੜਾ ਮੌਸਮ ਜਿਹੜਾ ਬੜਾ ਅਨੁਕੂਲ ਹੋ ਜਾਂਦਾ ਤੇ ਉਦੋਂ ਉਹ ਪਿਊਪਲ ਸਟੇਜ ਦੇ ਵਿੱਚੋਂ ਇੱਕ ਜਦੋਂ ਬਾਹਰ ਆਉਂਦੀ ਆ ਤਾਂ ਉਹ ਪਤੰਗੇ ਬਾਹਰ ਨਿਕਲਦੇ ਨੇ। ਪਤੰਗੇ ਜਿਹੜੇ ਨਰ ਤੇ ਮਾਦਾ ਹੁੰਦੇ ਨੇ, ਆਪਸ 'ਚ ਮਿਲ ਕੇ ਤੇ ਉਹ ਆਂਡੇ ਜਿਹੜੀ ਹੈ, ਮਾਦਾ ਪਤੰਗਾ ਵਾ, ਉਹ ਆਂਡੇ ਦਊਗੀ ਤੇ ਆਂਡੇ ਉਹਨੇ ਜਿਹੜਾ ਵਾ ਉਹ ਤਣੇ ਦੁਆਲੇ ਜਿਹੜਾ ਪੱਤਾ ਵਾ ਉਹਦੇ ਵਿੱਚ ਵਿੱਚ ਦਊਗੀ। ਸੋ ਇਹਦੇ ਵਿੱਚ ਜੋ ਸੁੰਡੀਆਂ ਨਿਕਲਣਗੀਆਂ ਤੇ ਇਹ ਜਿਹੜੀਆਂ ਤਣੇ ਦੇ ਵਿੱਚ ਛੇਦ ਕਰਕੇ ਤੇ ਉਹਦੇ ਅੰਦਰ ਐਂਟਰ ਹੋ ਜਾਂਦੀਆਂ ਨੇ ਤੇ ਉਹਦੇ ਵਿੱਚ ਅੰਦਰ ਤਣੇ ਵਿੱਚ ਐਂਟਰ ਹੋ ਕੇ ਤੇ ਉਹ ਜਿਹੜੀ ਆਪਣੀ ਵਿਚਕਾਰਲੀ ਜਿਹੜੀ ਗੋਭ ਆ ਉਹਨੂੰ ਕੱਟ ਦੇਗੀ, ਜਿਹਦੇ ਨਾਲ ਸਾਡੀ ਫਸਲ ਜਿਹੜੀ ਕਣਕ ਦੇ ਜਿਹੜੇ ਬੂਟੇ ਨੇ ਉਹ ਜਾਂ ਤਾਂ ਪੀਲੇ ਪੈ ਜਾਣਗੇ ਜਾਂ ਸੁੱਕ ਜਾਣਗੇ। ਇੱਕ ਦੋ ਪੱਤਾ ਸੁੱਕੇਗਾ ਪਹਿਲਾਂ। ਇਹ ਤਕਰੀਬਨ 35 ਤੋਂ 45 ਦਿਨਾਂ ਦੇ ਵਿੱਚ ਆਪਣਾ ਚੱਕਰ ਪੂਰਾ ਕਰਦੀ ਆ। ਇਹ ਨਿਰਭਰ ਕਰਦਾ ਕਿ ਮੌਸਮ ਕਿੱਦਾਂ ਦਾ, ਟੈਂਪਰੇਚਰ ਕਿੱਦਾਂ ਦਾ ਵਾ। ਸੋ ਇਹ ਜਿਹੜੀ ਸੁੰਡੀ ਜਿਹੜੀ ਹੈ, ਇਹਦੀ ਰੋਕਥਾਮ ਕਰਨੀ ਜਿਹੜੀ ਹੈ ਬੜੀ ਸੌਖੀ ਹੈ, ਕੋਈ ਬਹੁਤੀ ਜ਼ਰੂਰ ਘਬਰਾਉਣ ਦੀ ਲੋੜ ਨਹੀਂ ਆ, ਕਿਉਂਕਿ ਜੇਕਰ ਅਸੀਂ ਜਿਹੜੀਆਂ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀਆਂ ਗਈਆਂ ਤਕਨੀਕਾਂ ਨੇ, ਜੇਕਰ ਅਸੀਂ ਉਸ ਦੀ ਵਰਤੋਂ ਕਰ ਲਈਏ ਤਾਂ ਮੇਰਾ ਨਹੀਂ ਖਿਆਲ ਕਿ ਸਾਨੂੰ ਇਸ ਸੁੰਡੀ ਤੋਂ ਘਬਰਾਉਣ ਦੀ ਲੋੜ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਹੀ ਕਰਨਾ ਕੀ ਹੈ ਕਿ ਜਿਹੜੀ ਸਾਡੀ ਕਣਕ ਦਾ ਬੀਜ ਜਿਹੜਾ ਵਾ, ਜਦੋਂ ਬਿਜਾਈ ਕਰਨੀ ਆ ਤਾਂ ਉਹਨੂੰ ਆਪਾਂ ਬੀਜ ਨੂੰ ਸੋਧ ਜ਼ਰੂਰ ਲੈਣਾ ਵਾ। ਸੋਧਣ ਦਾ ਮਤਲਬ ਇਹ ਹੈ ਕਿ 160 ਮਿਲੀਲੀਟਰ ਕਲੋਰੋਪੈਰੀਫੋਸ ਜਾਂ 80 ਮਿਲੀਲੀਟਰ ਇਮੀਡਾਕਲੋਪ੍ਰਿਡ ਪਲੱਸ ਹੈਕਸਾਕੋਨਾਜ਼ੋਲ, ਇਹ ਕੰਬੀਨੇਸ਼ਨ ਆ, ਉਹਦੇ ਵਿੱਚ ਕੰਬੀਨੇਸ਼ਨ ਆਊਗਾ। ਇਹਨਾਂ ਦੋਵਾਂ ਵਿੱਚੋਂ ਇੱਕ ਕੀਟਨਾਸ਼ਕ ਲੈ ਕੇ 1 ਲੀਟਰ ਪਾਣੀ ਵਿੱਚ ਘੋਲ ਕੇ ਤੇ ਜਿਹੜਾ ਬੀਜ ਆ, 40 ਕਿਲੋ ਬੀਜ ਆ, ਉਹਨੂੰ ਤਰਪਾਲ ਦੇ ਉੱਤੇ ਜਾਂ ਫਰਸ਼ ਉੱਤੇ ਜਿਹੜਾ ਵਾ ਉਹ ਵਿਛਾ ਕੇ, ਬਰਾਬਰ ਪਤਲੀ ਤਹਿ ਦੇ ਵਿੱਚ ਵਿਛਾ ਕੇ ਉਹਦੇ ਆਪਾਂ 1 ਲੀਟਰ ਪਾਣੀ ਦੇ ਵਿੱਚ ਕੋਈ ਜਿਹੜਾ ਵਾ ਛਿੜਕਾਅ ਕਰ ਦਿਆਂਗੇ। ਛਿੜਕਾਅ ਕਰਨ ਤੋਂ ਬਾਅਦ 1 ਘੰਟਾ ਜਿਹੜਾ ਵਾ ਉਹਨੂੰ ਸੁੱਕਣ ਦਿਓ। ਉਸ ਤੋਂ ਬਾਅਦ ਜਿਹੜਾ ਵਾ ਉਹ ਆਪਣੇ ਜਿਹੜੇ ਡਰਿੱਲ ਵਿੱਚ, ਸੁਪਰ ਸੀਡਰ ਵਿੱਚ ਪਾ ਕੇ ਜਾਂ ਉਹਨੂੰ ਹੈਪੀ ਸੀਡਰ ਦੀ ਬਿਜਾਈ ਕਰਨੀ ਆ ਜਾਂ ਸਮਾਰਟ ਸੀਡਰ ਨਾਲ ਕਰਨੀ ਆ ਜਾਂ ਸਰਫਰ ਸੀਡਰ ਨਾਲ ਕਰਨੀ ਆ, ਤਾਂ ਆਪਾਂ ਬਿਜਾਈ ਬੜੀ ਵਧੀਆ ਆਰਾਮ ਨਾਲ ਕਰ ਸਕਦੇ ਹਾਂ ਤੇ ਇਹਦੀ ਜਿਹੜੀ ਕਾਫੀ ਹੱਦ ਤੱਕ ਜਿਹੜੀ ਸਾਡੀ ਰੋਕਥਾਮ ਹੋ ਜਾਏਗੀ। ਬਾਈ ਦਾ ਵੇ, ਜੇਕਰ ਬਿਜਾਈ ਤੋਂ ਬਾਅਦ 20-25 ਦਿਨਾਂ ਬਾਅਦ ਤੁਹਾਡੇ ਖੇਤਾਂ ਦੇ ਵਿੱਚ ਇਹ ਦਿਖਾਈ ਦਿੰਦੀ ਆ ਤਾਂ ਉਹਦੇ ਵਿੱਚ ਹੁੰਦਾ ਕੀ ਹੈ ਕਿ ਤੁਸੀਂ ਆਮ ਜਦੋਂ ਖੇਤਾਂ ਦੇ ਵਿੱਚ ਜਾਂਦੇ ਆ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ, ਤੇ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਵਾ ਉਹ ਚਿੱਟੀ ਜਿਹੜੀ ਤੁਹਾਡੀ ਸ਼ਾਖ ਸੁੱਕੀ ਹੋਈ ਜਾਂ ਪੀਲੇ ਪੱਤੇ ਜਿਹੜੇ ਦਿਖਾਈ ਦੇਣਗੇ। ਉਹਨੂੰ ਆਪਾਂ ਇਗਨੋਰ ਨਹੀਂ ਕਰਨਾ। ਇਗਨੋਰ ਕਰਨ ਦਾ ਮਤਲਬ ਕਿ ਇੱਕ ਉਹਨੂੰ ਆਪਾਂ ਇੱਦਾਂ ਨਹੀਂ ਛੱਡ ਦੇਣਾ ਵੀ ਕਿ ਕੋਈ ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਪਰ ਨਹੀਂ, ਆਪਾਂ ਉਸ ਨੂੰ ਬੂਟੇ ਨੂੰ ਪੁੱਟੋ, ਉਦੋਂ ਥੱਲਿਓਂ ਜਿਹੜਾ ਮੁੱਢਾਂ ਵਾਲੇ ਪਾਸਿਓਂ ਉਹਨੂੰ ਪੁੱਟ ਕੇ ਤੇ ਉਹਨੂੰ ਜਿਹੜਾ ਵਾ ਉਹਨੂੰ ਪਾੜੋ ਵਿੱਚੋਂ ਤੇ ਉਹਦੇ ਵਿੱਚ ਸੁੰਡੀ ਨਿਕਲੇਗੀ। ਉਹ ਸੁੰਡੀ ਜਿਹੜੀ ਆ ਉਹ ਹਲਕੇ ਪੀਲੇ ਰੰਗ ਦੀ ਹੋਏਗੀ ਤੇ ਉਹਦੇ ਉੱਤੇ ਜਿਹੜਾ ਵਾ ਉਹ ਉਹਦਾ ਜਿਹੜਾ ਸਿਰਾ ਵਾ ਉਹ ਲਾਲ ਹੋਏਗਾ। ਜੇਕਰ ਇਹ ਤੁਹਾਨੂੰ ਦਿਖਾਈ ਦਿੰਦੀ ਆ ਤਾਂ ਫਿਰ ਅਸੀਂ ਕੀ ਕਰਨਾ ਕਿ 1 ਕਿਲੋ ਕਲੋਰੋਪੈਰੀਫਾਸ ਜਾਂ 7 ਕਿਲੋ ਫਿਪਰੋਨਿਲ ਨੂੰ 20 ਕਿਲੋ ਸਿੱਲੀ ਮਿੱਟੀ ਵਿੱਚ ਰਲਾ ਕੇ ਛੱਟਾ ਦੇ ਦੇਣਾ, ਬਾਅਦ 'ਚ ਪਾਣੀ ਲਾ ਦੇਣਾ।
ਹੁਣ ਇੱਥੇ ਇੱਕ ਗੱਲ ਆਉਂਦੀ ਹੈ ਕਿ ਜੇਕਰ ਅਸੀਂ ਪਾਣੀ ਲਾ ਤਾ ਵਾ, ਪਾਣੀ ਲਾ ਤਾ, ਉਸ ਤੋਂ ਬਾਅਦ ਜੇ ਉਹ ਅਟੈਕ ਕਰਦੀ ਆ ਤਾਂ ਫਿਰ ਆਪਾਂ ਕੀ ਕਰੀਏ? ਉਸ ਤੋਂ ਬਾਅਦ ਕੀ ਕਰਨਾ ਕਿ ਅਸੀਂ ਪਾਣੀ ਲਾਉਣ ਤੋਂ ਬਾਅਦ ਜੇਕਰ ਦੂਜਾ ਪਾਣੀ ਲਾਵਾਂਗੇ ਤਾਂ ਸਾਡੀ ਕਣਕ ਬਹਿ ਜਾਏਗੀ, ਉਹ ਜਿਹੜਾ ਵਾ ਉਹ ਠੀਕ ਨਹੀਂ ਰਹੂਗਾ। ਪਰ ਜਿਹੜਾ ਪਹਿਲਾ ਪਾਣੀ ਆ, ਪਹਿਲਾ ਪਾਣੀ ਇਹ ਕੋਸ਼ਿਸ਼ ਕਰੋ ਕਿ ਦਿਨੇ ਲੱਗੇ। ਦਿਨੇ ਲੱਗਣ ਦਾ ਮਤਲਬ ਹੁੰਦਾ ਕਿ ਉਹ ਜਿਹੜੀ ਤੁਹਾਡੇ ਬਗਲੇ ਆ ਜਾਂ ਹੋਰ ਪੰਛੀ ਆ, ਉਹ ਜਿਹੜੀ ਸੁੰਡੀ ਬਾਹਰ ਆਏਗੀ ਉਹਨੂੰ ਖਾ ਜਾਣਗੇ। ਜੇਕਰ ਤੁਹਾਡੇ ਪਾਣੀ ਲਾਉਣ ਤੋਂ ਬਾਅਦ ਤੁਹਾਨੂੰ ਲੋੜ ਪੈਂਦੀ ਹੈ, ਦਿਖਾਈ ਦਿੰਦੀ ਹੈ, ਅਟੈਕ ਉਹਦਾ ਜਿਹੜਾ ਵਾ ਦਿਖਾਈ ਦਿੰਦਾ ਵਾ, ਤਾਂ ਫਿਰ ਅਸੀਂ ਜਦੋਂ ਪੈਤਰਾ ਹੁੰਦਾ ਵਾ ਤੇ ਉਹ ਜਿਹੜੀ ਕੋਰਾਜਿਨ ਆ, 50 ਮਿਲੀਲੀਟਰ ਕੋਰਾਜਿਨ ਜਿਹੜੀ ਆ, ਉਹਦੀ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇਹ ਜਿਹੜੀ 100 ਤੋਂ 80 ਤੋਂ ਲੈ ਕੇ 100 ਲੀਟਰ ਪਾਣੀ ਵਿੱਚ ਘੋਲ ਕੇ ਉਹਦਾ ਆਪਾਂ ਛਿੜਕਾਅ ਕਰ ਸਕਦੇ ਹਾਂ। ਇੱਥੇ ਜਿਹੜਾ ਛਿੜਕਾਅ ਕਰਨਾ ਗੋਲ ਨੋਜ਼ਲ ਨਾਲ ਕਰਨਾ ਵਾ, ਆਪਾਂ ਕੱਟ ਵਾਈਜ਼ ਨੋਜ਼ਲ ਨਾਲ ਨਹੀਂ ਕਰਨੇ, ਨਾ ਟੱਕ ਵਾਈਜ਼ ਨੋਜ਼ਲ ਨਾਲ, ਨਾ ਕੱਟ ਵਾਈਜ਼ ਨੋਜ਼ਲ ਨਾਲ ਕਰਨਾ, ਕਿਉਂਕਿ ਉਹ ਜਿਹੜੀ ਆ ਉਹ ਨਦੀਨ ਵਾਸਤੇ ਆ। ਸੋ ਇੱਥੇ ਗੋਲ ਨੋਜ਼ਲ ਨਾਲ ਕਰਨੀ ਆ। ਸੋ ਗੋਲ ਨੋਜ਼ਲ ਨਾਲ ਕਰਕੇ ਆਪਾਂ ਜਿਹੜਾ ਵਾ ਇਹ ਬੜੇ ਆਰਾਮ ਨਾਲ ਜਿਹੜੀ ਇਹਦਾ ਰੋਕਥਾਮ ਕਰ ਸਕਦੇ ਹਾਂ। ਸੋ ਇਸ ਸੁੰਡੀ ਤੋਂ ਘਬਰਾਉਣ ਦੀ ਨਹੀਂ ਆ ਵੀ ਪਤਾ ਨਹੀਂ ਮੈਨੂੰ ਕੀ ਹੋ ਜਾਊਗਾ, ਕਿਉਂਕਿ ਜੇਕਰ ਪਿਛਲੇ ਸਮੇਂ ਤੋਂ ਦੇਖੀਏ ਤੇ ਸਾਡੀ ਪਿਛਲੇ ਸਾਲ ਵੀ ਕਣਕ ਦੇ ਵਿੱਚ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕਈ ਥਾਵਾਂ 'ਤੇ ਸ਼ਿਕਾਇਤ ਆਈ ਸੀ, ਪਰ ਉਹਦੇ ਵਿੱਚ ਸਾਡੇ ਝਾੜ ਦੇ ਉੱਤੇ ਕੋਈ ਫਰਕ ਨਹੀਂ ਪਿਆ। 25% ਪਿਛਲੇ ਵਿੱਚ ਝਾੜ ਜਿਹੜਾ ਸਾਡੀ ਕਣਕ ਦਾ ਜਿਹੜਾ ਵਾ ਉਹ ਵਧਿਆ ਸੀ। ਜੇਕਰ ਉਹ ਅਰਾਈਵਲ ਵੀ ਇਹਦੀ 20-25% ਵਧੀ ਸੀ। ਇਹਦਾ ਮਤਲਬ ਕਿ ਸੁੰਡੀ ਜਿਹੜੀ ਆ ਉਹ ਕਿਤੇ ਨਾ ਕਿਤੇ ਸਾਨੂੰ ਫਾਇਦਾ ਵੀ ਕਰ ਜਾਂਦੀ ਆ, ਜੇਕਰ ਉਹਦੀ ਜਿਹੜੀ ਉਹਦੇ ਹਮਲਾ ਜਿਹੜਾ ਵਾ ਘੱਟ ਆ। ਜੇ 5-10% ਆ ਉਹਦਾ, ਉਹ ਤੁਹਾਨੂੰ ਫਾਇਦਾ ਵੀ ਕਰਦੀ। ਫਾਇਦਾ ਇਸ ਤਰ੍ਹਾਂ ਕਰਦੀ ਹੈ ਕਿ ਜਿਹੜੀ ਸ਼ਾਖ ਕੱਟੀ ਜਾਏਗੀ, ਮੁੱਖ ਸ਼ਾਖ ਕੱਟੀ ਗਈ, ਉਹਦੇ ਨਾਲ ਹੋਰ ਸ਼ਾਖਾਂ ਫੁੱਟਣਗੀਆਂ, ਤਾਂ ਉਹ ਬੂਟਾ ਜਿਹੜਾ ਵਾ ਉਹ ਚੰਗਾ ਹੋ ਜਾਊਗਾ। ਤੇ ਜੇ ਮਾੜਾ ਮੋਟਾ ਵਿਰਲਾ ਹੋ ਵੀ ਗਿਆ ਤੇ ਬੂਟਾ ਜਿਹੜਾ ਵਾ ਉਹ ਜਿਹੜੀ ਸ਼ਾਖਾ ਜਿਹੜੀ ਜ਼ਿਆਦਾ ਨਿਕਲ ਗਈਆਂ ਤੇ ਜਿਹੜੇ ਦਾਣੇ ਵੀ ਜ਼ਿਆਦਾ ਚੰਗੇ ਪੈਣਗੇ। ਸੋ ਇਸ ਕਰਕੇ ਮੇਰੀ ਬੇਨਤੀ ਇਹੀ ਹੈ ਕਿ ਇਸ ਤੋਂ ਜਿਹੜੀ ਗੁਲਾਬੀ ਸੁੰਡੀ ਤੋਂ ਆ, ਉਹਨੂੰ ਆਪਾਂ ਘਬਰਾਉਣ ਦੀ ਲੋੜ ਨਹੀਂ ਹੈ, ਸਮੇਂ ਸਿਰ ਸਿਰਫ ਇਲਾਜ ਕਰਨ ਦੀ ਜ਼ਰੂਰਤ ਆ। ਤਕਨੀਕ ਜਿਹੜੀ ਮਰਜ਼ੀ ਵਰਤੋ, ਚਾਹੇ ਸੁਪਰ ਸੀਡਰ ਵਰਤੋ, ਚਾਹੇ ਹੈਪੀ ਸੀਡਰ ਵਰਤੋ, ਚਾਹੇ ਆਪਾਂ ਡਰਿਲ ਵਰਤਣੀ ਹੈ, ਚਾਹੇ ਉਹ ਸਮਾਰਟ ਸੀਡਰ ਵਰਤਣਾ, ਚਾਹੇ ਸਰਵਿਸ ਸੀਡਰ ਵਰਤੋ, ਪਰ ਇਹਦੀ ਜਿਹੜੀ ਹੈ ਬੀਜ ਦੀ ਸੋਧ ਜ਼ਰੂਰ ਕਰ ਲਓ, ਤਾਂ ਜੋ ਅਸੀਂ ਉਹ ਬਾਅਦ ਵਿੱਚ ਜਿਹੜੀ ਮੁਸ਼ਕਲ ਜਿਹੜੀ ਆਉਂਦੀ ਹੈ ਉਹਨੂੰ ਨਾ ਆਵੇ। ਸੋ ਝੋਨੇ ਦੀ ਪਰਾਲੀ ਨੂੰ ਕਿਸੇ ਵੀ ਹਾਲਤ ਵਿੱਚ ਅੱਗ ਨਾ ਲਾਓ, ਇਸ ਨੂੰ ਵਿੱਚ ਹੀ ਪਾਓ, ਕਿਉਂਕਿ ਜਿਹੜਾ ਸਾਡਾ ਇਹ, ਕਿਉਂਕਿ ਇਹ ਬੋਝ ਨਹੀਂ ਹੈ, ਕੁਦਰਤੀ ਖੁਰਾਕੀ ਤੱਤਾਂ ਦਾ ਖਜ਼ਾਨਾ ਵਾ। ਇਹਦੇ ਵਿੱਚ ਬਹੁਤ ਕੁਛ ਆ। 10 ਕੁਇੰਟਲ ਸਾਨੂੰ ਜਿਹੜੀ ਆ ਉਹ ਔਰਗੈਨਿਕ ਕਾਰਬਨ ਮਿਲ ਜਾਂਦੀ ਆ, 25 ਕਿਲੋ ਨਾਈਟ੍ਰੋਜਨ ਮਿਲ ਜਾਂਦੀ ਆ, 15 ਕਿਲੋ ਫਾਸਫੋਰਸ ਮਿਲ ਜਾਂਦੀ ਆ, 13-14 ਕਿਲੋ ਜਿਹੜੀ ਸਾਨੂੰ ਸਲਫਰ ਮਿਲ ਜਾਂਦੀ ਆ। ਇਹ ਤਕਰੀਬਨ 6,000 ਦੀ ਕੀਮਤ ਬਣ ਜਾਂਦੀ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਆਪਾਂ ਇਸ ਨੂੰ, ਝੋਨੇ ਦੀ ਪਰਾਲੀ ਨੂੰ ਇਸ ਵਾਰੀ ਬਿਲਕੁਲ ਅੱਗ ਨਾ ਲਾਈਏ। ਸਾਡਾ ਜੋ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਜੀ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਫਰੀਦਕੋਟ ਨੂੰ ਪ੍ਰਦੂਸ਼ਣ ਮੁਕਤ ਬਣਾਉਣ ਲਈ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਵਿੱਚ ਸਾਥ ਦਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਅਗਾਂਹ ਜ਼ਰੂਰ ਸ਼ੇਅਰ ਕਰੋ, ਲਾਈਕ ਵੀ ਕਰੋ ਤੇ ਇਸ ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹਨੂੰ ਸਬਸਕ੍ਰਾਈਬ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।